ਮੈਂ ਇਹ ਕਹਿਣਾ ਚਾਹੁੰਦਾ, ਸਭ ਤੋਂ ਪਹਿਲਾਂ ਅੱਜ ਜਿੰਨੇ ਵੀ ਪ੍ਰੈਸ ਆਈ ਸਾਡੇ ਕੋਲ, ਸਭ ਦਾ ਧੰਨਵਾਦ ਕਰਦਾ ਔਰ ਇਹਨਾਂ ਤੋਂ ਹੈਲਪ ਵੀ ਚਾਹੁੰਦਾ, ਕਿਉਂਕਿ ਅੱਜ ਤੁਹਾਡੀ ਸਾਰੀ ਪ੍ਰੈਸ ਦੇ ਸਾਹਮਣੇ ਦ ਚਲਦੇ ਦਰਿਆ ਦੇ ਵਿੱਚੋਂ ਪਾਣੀ ਭਰ ਕੇ ਤੁਹਾਨੂੰ ਦਿਖਾਇਆ ਵੀ ਪਾਣੀ ਚਿੱਟਾ ਸੀ ਕਿ ਨਹੀਂ। ਤੁਸੀਂ ਦੱਸੋ, ਪ੍ਰੈਸ ਵਾਲੇ ਗਵਾਹ ਹੋ ਸਾਰੇ ਜਣੇ, ਪਾਣੀ ਕਿੱਦਾਂ ਸਾਫ਼ ਚਿੱਟਾ ਹੈ। ਜਿੰਨੀ ਦੂਰ ਤੱਕ ਸਾਡੀ ਡਾਈਂਗ ਇੰਡਸਟਰੀ, ਕਿਲੋਮੀਟਰ ਤੱਕ ਪਾਣੀ ਬਿਲਕੁਲ ਸਾਫ਼ ਚਿੱਟਾ ਹੈ। ਉਸ ਤੋਂ ਬਾਅਦ ਪਾਣੀ ਸਾਰੇ ਸ਼ਹਿਰ ਦਾ ਥੋੜੀ ਹੁਣ ਡਾਈਂਗ ਇੰਡਸਟਰੀ ਨੇ ਠੇਕਾ ਲੈ ਲਿਆ ਵੀ ਪੂਰੇ ਸ਼ਹਿਰ ਦਾ ਪਾਣੀ ਜਿਹੜਾ ਠੇਕਾ ਇਹ ਸਾਫ਼ ਕਰੇਗੀ। ਜਦ ਪੰਜ ਕਰੋੜ ਰੁਪਈਆ ਸਾਡਾ ਪਾਣੀ ਸਾਫ਼ ਕਰਨ ਦਾ ਮਹੀਨੇ ਦਾ ਡਾਈਂਗ ਇੰਡਸਟਰੀ ਖ- ਖਰਚ ਰਹੀ ਹੈ, ਹੋਰ ਇਸ ਤੋਂ ਵੱਧ ਡਾਈਂਗ ਇੰਡਸਟਰੀ ਕੀ ਕਰੇ? ਔਰ ਇਹਦੇ ਬਾਵਜੂਦ ਜਿਹੜੇ ਬੰਦੇ ਡਾਈਂਗ ਇੰਡਸਟਰੀ ਦੇ ਮਗਰ ਲੱਗੇ ਨੇ, ਖਿਲਾਫ ਬੋਲਦੇ ਨੇ ਜਾਂ ਕੁਝ ਡਾਈਂਗ ਇੰਡਸਟਰੀ ਤੋਂ ਚਾਹੁੰਦੇ ਨੇ, ਉਹ ਇਹ ਕੰਮ ਕਿਉਂ ਨਹੀਂ ਕਰਦੇ? ਅਗਰ ਦਰਿਆ ਸਾਫ਼ ਕਰਨ ਦੇ ਹਮਾਇਤੀ ਨੇ ਤੇ ਆ ਕੇ ਜਿੱਦਾਂ ਸੰਤ ਸੀਚੇਵਾਲ ਜੀ ਲੱਗੇ ਨੇ, ਰਾਤ ਦਿਨ ਆਪਣਾ ਘਰ-ਬਾਰ ਛੱਡ ਕੇ ਇੱਥੇ ਸੇਵਾ ਲਈ, ਦਰਿਆ ਸਾਫ਼ ਕਰਨ ਲਈ ਲੱਗੇ ਨੇ, ਇਹ ਲੋਕ ਉਹਨਾਂ ਦਾ ਸਾਥ ਕਿਉਂ ਨਹੀਂ ਦਿੰਦੇ? ਸਿਵਾਏ ਇਸ ਕੰਮ ਤੋਂ, ਰੋਲੂਆ ਰੋਲਾ ਪਾਉਣ ਤੋਂ, ਫੋਟੋਆਂ ਖਿਚਾਉਣ ਤੋਂ ਤੇ ਬਿਆਨ ਦੇ ਦੇ ਕੇ ਹਿੰਦੁਸਤਾਨ ਦੇ ਲੋਕਾਂ ਨੂੰ ਡਾਈਂਗ ਇੰਡਸਟਰੀ ਦੇ ਖਿਲਾਫ ਗੁੰਮਰਾਹ ਕਰ ਰਹੇ ਨੇ ਲੋਕ। ਲੋਕਾਂ ਨੂੰ ਸੋਚਣਾ ਚਾਹੀਦਾ ਹੈ ਵੀ ਇਹ ਜਿਹੜੇ ਲੋਕ ਨੇ, ਇਹਨਾਂ ਤੋਂ ਬਚੋ। ਇਹ ਲੋਕ ਕਿਉਂ ਧੋਖਾ ਕਰਦੇ, ਪੰਜਾਬ ਦੇ ਲੋਕਾਂ ਨੂੰ ਕਿਉਂ ਗੁੰਮਰਾਹ ਕਰਦੇ ਨੇ? ਡਾਈਂਗ ਇੰਡਸਟਰੀ ਜਿਹੜੀ ਹੈ, ਉਹ ਪਾਣੀ ਖਰਾਬ ਨਹੀਂ ਕਰਦੀ, ਪਾਣੀ ਨੂੰ ਬਲਕਿ ਸਾਫ਼ ਕਰਦੀ ਹੈ। ਹੁਣ ਜਿਹੜਾ ਸ਼ਹਿਰ ਦਾ ਪਾਣੀ ਹੈ, ਉਹ ਦੇਖੋ ਗੌਰਮੈਂਟ ਦਾ ਕੰਮ ਹੈ, ਸਰਕਾਰਾਂ ਦਾ ਕੰਮ ਹੈ, ਕਾਰਪੋਰੇਸ਼ਨ ਦਾ ਕੰਮ ਹੈ, ਜਿਹੜੇ ਟੈਕਸ ਲੈਂਦੇ ਨੇ, ਪਾਣੀ ਜਿਹੜਾ ਸਾਫ਼ ਕਰਨ। ਸੋ ਤੁਸੀਂ ਸਾਡਾ ਸਾਥ ਇਹ ਦਿਓ ਵੀ ਤੁਹਾਡੀ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਆਪਣੇ ਅੱਖੀਂ ਸਾਰੀ ਪ੍ਰੈਸ ਨੇ ਦੇਖਿਆ ਵੀ ਇਹ 'ਚ ਅਸੀਂ ਕੋਈ ਪਾਣੀ ਡੋਲ੍ਹ ਕੇ ਤੇ ਦਿਖਾਇਆ ਨਹੀਂ ਦਰਿਆ ਦਾ, ਤੁਹਾਡੇ ਸਾਹਮਣੇ ਓਪਨ ਸਾਰੇ ਲੋਕਾਂ ਦੇ ਸਾਹਮਣੇ ਪਾਣੀ ਭਰ ਕੇ ਦਿਖਾਇਆ ਤੁਹਾਨੂੰ।
ਡੈਰੀਆਂ ਵੀ ਨੇ, ਹੋਰ ਵੀ ਦੂਜੀਆਂ ਇੰਡਸਟਰੀਆਂ ਨੇ, ਕੀ ਕਾਰਨ ਮੰਨਦੇ ਹੋ ਬਈ ਸਿਰਫ ਜਿਹੜਾ ਡਾਈਂਗ ਇੰਡਸਟਰੀ?
ਦੇਖੋ, ਮੈਂ ਕਿਸੇ ਇੰਡਸਟਰੀ ਦੇ ਖਿਲਾਫ ਬੋਲਾਂ, ਦੇਖੋ ਗੋਬਰ ਵਾਲੇ, ਹੁਣ ਮੱਝਾਂ ਵਾਲੇ ਦੇ, ਡੈਰੀ ਵਾਲਿਆਂ ਦਾ, ਤੁਹਾਨੂੰ ਸਾਰੀ ਪ੍ਰੈਸ ਨੂੰ ਪਤਾ ਹੈ, ਤੁਹਾਡੇ ਤੋਂ ਵੱਧ ਕੌਣ ਜਾਣਦਾ ਹੈ? ਤੁਸੀਂ ਸਾਰੀ ਪ੍ਰੈਸ ਵਾਲੇ ਸਾਰੇ ਸਮਝਦਾਰ ਹੋ, ਸਾਰਾ ਦਿਨ ਸ਼ਹਿਰ ਦੀਆਂ ਖਬਰਾਂ ਲੈਂਦੇ ਹੋ, ਤੁਹਾਨੂੰ ਪਤਾ ਹੈ ਸ਼ਹਿਰ 'ਚ ਕਿੰਨੇ ਤਰ੍ਹਾਂ ਦੀ ਇੰਡਸਟਰੀ ਹੈ, ਇੱਥੇ ਕਈ ਸੌ ਤਰ੍ਹਾਂ ਦੀ ਇੰਡਸਟਰੀ ਹੈ ਔਰ ਕਿਸ ਤਰ੍ਹਾਂ ਕੀ ਕੁਝ ਨਿਕਲਦਾ ਹੈ। ਸ਼ਹਿਰ 'ਚ ਘਰ ਘਰ ਇੰਡਸਟਰੀ ਲੱਗੀ ਹੋਈ ਹੈ। ਇਹ ਸਰਕਾਰਾਂ ਦੇ ਕੰਮ ਨੇ, ਸਾਡੇ ਕੰਮ ਨਹੀਂ। ਸਰਕਾਰ ਕਿੰਨੇ ਲੱਖ ਰੁਪਇਆ ਅ, ਦਰਿਆ ਸਾਫ਼ ਕਰਨ ਦਾ ਲਾਂਦੀ ਏ, ਥੱਲੇ ਹੈ ਕੀ ਇਹ ਦਰਿਆ ਦੇ? ਨਿਰੀ ਮਿੱਟੀ ਏ, ਗਾਬ, ਕਾਲੇ ਰੰਗ ਦੀ ਗਾਬ ਏ ਥੱਲੇ, ਉੱਪਰ ਪਾਣੀ ਜਾ ਰਿਹਾ, ਉਹ ਪਾਣੀ ਕਾਲਾ ਲੱਗਦਾ, ਜਿਹੜਾ ਆਂਦਾ ਦੇਖਦਾ। ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਲੋਕਾਂ ਨੂੰ ਅਪੀਲ ਕਰਦੇ ਆ ਵੀ ਇਸ ਤੋਂ ਬਚੋ।